ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਰਸਨਾ ਕਰੋ ਪਵਿੱਤਰ ਜੀ, ਅਦਬ ਸਤਿਕਾਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਰਦਿੱਤਾ ਜੀ ਦਾ ਵਿਆਹ ਹੈ ਜੀ। ਦਿਆਲਤਾ ਵੇਖਿਓ, ਘਰ ਵਿੱਚ ਸਭ ਤੋਂ ਛੋਟੇ ਨੇ ਧੰਨ ਗੁਰੂ ਤੇਗ ਬਹਾਦਰ ਜੀ। ਬਰਾਤ ਤਿਆਰੀ ਵਿੱਚ ਹੈ, ਬਰਾਤ ਚੱਲੀ ਹੈ। ਤਾਂ ਮਾਤਾ ਨਾਨਕੀ ਜੀ ਨੇ ਬਹੁਤ ਹੀ ਸੁੰਦਰ ਪੁਸ਼ਾਕ ਬਣਾ ਕੇ ਨਾ ਗੁਰੂ ਤੇਗ ਬਹਾਦਰ ਜੀ ਦੀ ਪਵਾ ਦਿੱਤੀ। ਬਹੁਤ ਸੋਹਣੇ ਲੱਗਦੇ ਨੇ ਗੁਰੂ ਤੇਗ ਬਹਾਦਰ ਜੀ। ਲਗਭਗ 4 ਕੁ ਸਾਲ ਦੀ ਉਮਰ ਹੈ ਜੀ। ਤਿਆਰ ਪਹਿਲਾਂ ਹੋ ਗਏ ਨੇ ਤੇ ਬਾਹਰ ਚਲੇ ਗਏ। ਜਦੋਂ ਬਾਹਰ ਗਏ, ਕੀ ਵੇਖਦੇ ਨੇ? ਇੱਕ ਛੋਟਾ ਜਿਹਾ ਬੱਚਾ ਠੰਡ ਦੇ ਨਾਲ ਕੰਬਦਾ ਪਿਆ ਤੇ ਨਾਲ ਨਾਲ ਰੋ ਰਿਹਾ ਹੈ। ਗੁਰੂ ਤੇਗ ਬਹਾਦਰ ਜੀ ਦਿਆਲੂ ਪਿਤਾ ਜੀ ਕਹਿੰਦੇ, ਮਿੱਤਰਾ, ਉਹ ਮਿੱਤਰਾ, ਕੀ ਗੱਲ, ਰੋ ਕਿਉਂ ਰਿਹਾ? ਵੀ ਮੈਂ ਗਰੀਬ ਹਾਂ, ਮੈਨੂੰ ਠੰਡ ਬਹੁਤ ਲੱਗਦੀ ਪਈ ਹੈ, ਪਾਉਣ ਵਾਸਤੇ ਘਰ 'ਚ ਕੱਪੜਾ ਵੀ ਕੋਈ ਨਹੀਂ। ਇੱਕ ਮਿੰਟ ਨਹੀਂ ਲਾਇਆ, ਗੁਰੂ ਤੇਗ ਬਹਾਦਰ ਜੀ ਨੇ ਪੁਸ਼ਾਕ ਉਤਾਰੀ ਤੇ ਉਸ ਬੱਚੇ ਨੂੰ ਪਵਾ ਦਿੱਤੀ। ਨੰਗੇ ਪਿੰਡੀ ਘਰ ਆਏ ਨੇ। ਮਾਤਾ ਨਾਨਕੀ ਜੀ ਵੇਖ ਕੇ ਹੈਰਾਨ ਹੋ ਗਏ, ਪੁੱਤਰ, ਤੈਨੂੰ ਹੁਣੇ ਨਵੀਂ ਪੁਸ਼ਾਕ ਪਾਈ ਸੀ, ਉਹ ਕਿੱਥੇ ਹੈ? ਮਾਤਾ ਜੀ, ਬਾਹਰ ਇੱਕ ਛੋਟਾ ਜਿਹਾ ਬੱਚਾ ਠੰਡ ਨਾਲ ਵਿਲਕਦਾ ਪਿਆ ਸੀ, ਮੈਂ ਆਪਣੀ ਪੁਸ਼ਾਕ ਉਤਾਰ ਕੇ ਉਹਨੂੰ ਪਾ ਕੇ ਆਇਆ। ਪ੍ਰੇਮ ਵਾਲੇ ਗੁੱਸੇ 'ਚ ਆ ਗਏ ਮਾਤਾ ਜੀ, ਮਾਤਾ ਨਾਨਕੀ ਜੀ। ਛੇਵੇਂ ਪਾਤਸ਼ਾਹ ਨੂੰ ਆਖਣ ਲੱਗੇ, ਵੇਖ ਲਓ ਆਪਣੇ ਪੁੱਤਰ ਦੇ ਕੰਮ ਵੀ ਕੀ ਹੋਇਆ, ਕਿੱਡੀਆਂ ਰੀਝਾਂ ਦੇ ਨਾਲ ਪੁਸ਼ਾਕ ਬਣਾਈ ਸੀ, ਇਹ ਬਾਹਰ ਕਿਸੇ ਨੂੰ ਦੇ ਆਇਆ ਜੀ। ਤੇ ਛੇਵੇਂ ਪਾਤਸ਼ਾਹ ਜੀ ਮੁਸਕਰਾ ਪਏ। ਤੇ ਮਾਤਾ ਨਾਨਕੀ ਜੀ ਕਹਿੰਦੀ, ਸਤਿਗੁਰੂ, ਮੈਂ ਤੁਹਾਨੂੰ ਉਲਾਂਭਾ ਦੇ ਰਹੀ ਹਾਂ, ਤੁਸੀਂ ਮੁਸਕਰਾ ਰਹੇ ਹੋ। ਕਹਿੰਦੇ, ਨਾਨਕੀ, ਇਹ ਜੇ ਸਾਡਾ ਪੁੱਤਰ ਹੈ ਨਾ, ਇਸ ਪੁੱਤਰ ਨੇ ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਪੁਸ਼ਾਕ ਦਿੱਤੀ ਹੈ। ਨਾਨਕੀ, ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਪੁਸ਼ਾਕ ਦੇ ਕੇ ਆਇਆ ਸਾਡਾ ਪੁੱਤਰ। ਸੱਚ ਜਾਣੀਂ ਨਾਨਕੀ, ਸੱਚ ਜਾਣੀਂ, ਕੱਲ੍ਹ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸ ਵੀ ਦੇ ਦੇਗਾ।
ਅੱਜ ਇਹ ਪੁਸ਼ਾਕ ਦੇ ਕੇ ਆਇਆ ਹੈ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ। ਉਹ ਨਾਨਕੀ ਸੱਚ ਜਾਣੀ, ਕੱਲ੍ਹ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸ ਵੀ ਦੇ ਦੇਗਾ। ਉਹ ਸਮਾਂ ਫਿਰ ਆਇਆ। ਐਡੇ ਦਿਆਲੂ ਗੁਰੂ ਤੇਗ ਬਹਾਦਰ ਜੀ। ਧਰਮ ਸਾਰੇ ਹੀ ਚੰਗੇ ਨੇ, ਧਰਮ ਸਾਰੇ ਹੀ ਸਤਿਕਾਰਯੋਗ ਨੇ, ਪਰ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ, ਤੁਹਾਡੇ ਤੋਂ ਸਦਕੇ ਜਾਈਏ, ਤੁਹਾਡੇ ਤੋਂ ਬਲਿਹਾਰੇ ਜਾਈਏ, ਤੁਹਾਡੇ ਤੋਂ ਅਸ਼ਕੇ ਜਾਈਏ ਮਹਾਰਾਜ। ਦਾਸ ਕੁਦਰਤੀ ਇੱਕ ਧਰਮ ਨੂੰ ਪੜ੍ਹਦਾ ਪਿਆ ਸੀ। ਉਹ ਧਰਮ ਦੇ ਰਹਿਬਰ ਤੁਰੇ ਜਾ ਰਹੇ ਨੇ ਜੀ, ਨਾਲ ਕੁਝ ਉਹਨਾਂ ਦੇ ਚੇਲੇ ਨੇ। ਪਿੱਛੋਂ ਆਵਾਜ਼ ਕੀ ਪਈ, "ਪੁੱਤਰ ਰੁਕ ਜਾ, ਪੁੱਤਰ ਰੁਕ ਜਾ।" ਉਹ ਰਹਿਬਰ ਖਲੋ ਗਏ ਤੇ ਪਿੱਛੇ ਘੁੰਮ ਕੇ ਵੇਖਿਆ, ਇੱਕ ਬਜ਼ੁਰਗ ਮਾਤਾ ਹੈ। "ਮਾਈ, ਤੂੰ ਕੌਣ ਹੈ?" "ਪੁੱਤਰ, ਮੈਂ ਦੁਖਿਆਰੀ ਔਰਤ ਹਾਂ।" ਫਿਰ ਆਖਿਆ, "ਮਾਈ, ਤੂੰ ਕੌਣ ਹੈ?" "ਪੁੱਤਰ, ਮੈਂ ਦੁਖਿਆਰੀ ਔਰਤ ਹਾਂ।" "ਉਹ ਮਾਈ, ਮੇਰੇ ਕਹਿਣ ਦਾ ਇਹ ਮਤਲਬ ਨਹੀਂ। ਮੈਂ ਪੁੱਛਿਆ ਵੀ ਤੇਰਾ ਧਰਮ ਕੀ ਹੈ?" ਉਸ ਮਾਈ ਨੇ ਆਪਣਾ ਧਰਮ ਦੱਸਿਆ। ਕਹਿੰਦੀ, "ਪੁੱਤਰ, ਮੈਂ ਦੁਖਿਆਰੀ ਔਰਤ ਹਾਂ, ਮੇਰਾ ਦੁੱਖ ਦੂਰ ਕਰ।" ਜਦੋਂ ਆਪਣਾ ਧਰਮ ਦੱਸਿਆ, ਉਸ ਰਹਿਬਰ ਨੇ ਦੋਵੇਂ ਹੱਥ ਜੋੜ ਲਏ। "ਉਹ ਮਾਈ, ਮੈਨੂੰ ਮਾਫ ਕਰੀਂ, ਤੇਰਾ ਮੈਂ ਦੁੱਖ ਦੂਰ ਨਹੀਂ ਕਰ ਸਕਦਾ।" ਵੀ ਕਿਉਂ? "ਮਾਈ, ਮੈਨੂੰ ਮਾਫ ਕਰੀਂ, ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ।" ਵੀ ਕਿਉਂ? "ਤੇਰਾ ਧਰਮ ਹੋਰ ਹੈ ਤੇ ਮੇਰਾ ਧਰਮ ਹੋਰ ਹੈ।" ਇੱਧਰ ਧੰਨ ਗੁਰੂ ਤੇਗ ਬਹਾਦਰ ਜੀ ਦਿਆਲੂ, ਬਾਂਹ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਂਹ ਨਾ ਛੋੜੀਏ। ਇੱਕ ਹੋਰ ਧਰਮ ਹੈ ਗੁਰਮੁਖੋ, ਸਤਿਕਾਰਯੋਗ ਨੇ, ਸਾਰੇ ਧਰਮ ਚੰਗੇ ਨੇ। ਉਹ ਰਹਿਬਰ ਦੇ ਨਾ ਸਕੇ ਚਾਚਾ ਜੀ ਬਿਮਾਰ ਹੋ ਗਏ। ਉਹ ਪੈਗੰਬਰ ਚਾਚਾ ਜੀ ਦਾ ਪਤਾ ਲੈਣ ਵਾਸਤੇ ਗਏ ਆਪਣੇ। ਜਦੋਂ ਪਤਾ ਲੈਣ ਗਏ ਤਾਂ ਆਖਣ ਲੱਗੇ, "ਮੈਨੂੰ ਮਾਫ ਕਰੀਂ, ਮੈਂ ਤੈਨੂੰ ਦੋਜ਼ਖ ਦੀ ਅੱਗ ਤੋਂ ਨਹੀਂ ਬਚਾ ਸਕਦਾ।" ਉਹ ਚਾਚਾ ਜੀ ਹੈਰਾਨ ਅੱਗੋਂ ਹੋ ਗਏ। ਕਹਿੰਦੇ, "ਮੇਰਾ ਭਤੀਜ ਪੈਗੰਬਰ ਹੋਵੇ, ਰਹਿਬਰ ਹੋਵੇ, ਤੇ ਮੈਂ ਨਰਕਾਂ 'ਚ ਗੋਤੇ ਖਾਵਾਂ? ਮੈਨੂੰ ਨਰਕਾਂ ਤੋਂ ਨਹੀਂ ਬਚਾ ਸਕਦੇ?" "ਚਾਚਾ ਜੀ, ਮੈਨੂੰ ਮਾਫ ਕਰਿਓ, ਤੁਹਾਨੂੰ ਮੈਂ ਦੋਜ਼ਖ ਦੀ ਅੱਗ ਤੋਂ ਨਹੀਂ ਬਚਾ ਸਕਦਾ।" ਕਿਉਂ? ਕਹਿੰਦੇ, "ਕਿਉਂਕਿ ਤੂੰ ਸਾਰੀ ਉਮਰ ਮੈਨੂੰ ਪੈਗੰਬਰ ਨਹੀਂ ਮੰਨਿਆ, ਰਹਿਬਰ ਨਹੀਂ ਮੰਨਿਆ।" ਇੱਧਰ ਜਦੋਂ ਦੁਖੀ ਪੰਡਤ ਆਏ, ਦੁਖੀਏ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਂਹ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ। ਇੱਥੇ ਭੱਟ ਚਾਂਦ ਜੀ ਫਿਰ ਲਿਖਦੇ ਨੇ, ਕਹਿੰਦੇ ਉਸ ਵੇਲੇ ਫਿਰ ਗੁਰੂ ਤੇਗ ਬਹਾਦਰ ਪਿਤਾ ਜੀ ਮੌਜ ਵਿੱਚ ਆਏ। ਕਹਿੰਦੇ, ਬਾਂਹ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਂਹ ਨਾ ਛੋੜੀਏ। ਐਡੇ ਦਿਆਲੂ, ਐਡੇ ਕਿਰਪਾਲੂ ਧੰਨ ਗੁਰੂ ਤੇਗ ਬਹਾਦਰ ਜੀ। ਇਹ ਕੇਵਲ ਹਾਜ਼ਰੀ ਸੀ ਗੁਰਮੁਖੋ। ਮਹਾਂਪੁਰਖਾਂ ਦਾ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ, ਜਿਨ੍ਹਾਂ ਵੱਲੋਂ ਇਸ ਸਥਾਨ ਤੇ ਸੇਵਾਵਾਂ ਚੱਲਦੀਆਂ ਪਈਆਂ ਨੇ, ਆਪ ਸੰਗਤਾਂ ਦੇ ਦਰਸ਼ਨ ਕਰਾਏ।